ਲਓ ਜੀ ਕਸਾਨਾ ਸਾਹਿਬ ਪਿੰਡ ਪਹੁੰਚ ਗਏ। ਅਸਲਾਮ ਵਾਲੇਕੁਮ। ਕੀ ਹਾਲ ਜੀ? ਠੀਕ
ਕਹਿੰਦੇ ਕਿੱਦਾਂ ਤੈਨੂੰ ਮਿਲਿਆ ਆ?
ਅਸਲਾਮ ਵਾਲੇਕੁਮ। ਅਸਲਾਮ ਵਾਲੇਕੁਮ। ਕੀ ਹਾਲ ਚਾਲ ਜੀ? ਠੀਕ ਠਾਕ? ਆਪਣੇ ਆਪਣੇ ਸਾਰੇ ਆ ਗਏ।
ਆ ਗਿਆ, ਅਸੀਂ ਵੀ
ਬੜਿਆ ਜੀ ਮਹਿਮਾਨ।
ਹਾਂ ਹਾਂ,
ਇਹ ਚਾਹੀਦੇ ਹੋਰ।
ਜਿੰਨੇ ਮਰਜ਼ੀ ਆਣ, ਥੋੜੇ ਹੀ ਆ।
ਮਹਿਮਾਨ ਜੀ ਅੱਲਾ ਦੀ ਰਹਿਮਤ ਹੁੰਦੇ ਨੇ।
ਹਾਂ ਹਾਂ, ਨਹੀਂ ਜੀ, ਇਹ ਤਾਂ
ਬਹੁਤੀ ਨਹੀਂ ਹੋ ਗਈ ਰਹਿਮਤ?
ਠੀਕ ਠਾਕ ਹੋ? ਅੰਜਮ, ਕਿੱਦਾਂ ਜੀ? ਠੀਕ ਠਾਕ ਜੀ। ਅਸਲਾਮ ਅਲੈਕੁਮ। ਉਦਾਂ ਹੀ। ਕੀ ਹਾਲ ਹੈ? ਠੀਕ ਠਾਕ।
ਕੀ ਹਾਲ ਹੈ?
ਕੀ ਹਾਲ ਚਾਲ? ਠੀਕ ਠਾਕ। ਆ ਜਾਓ।
ਅਜੇ ਉਹਨਾਂ ਦੀ ਚਾਬੀ ਤੇਰੇ ਕੋਲ ਆ ਗੱਡੀ ਵਾਲਿਆਂ ਦੀ, ਜਾ ਕੱਢ ਕੇ ਲਿਆ।
ਆ ਜਾਓ ਭਾਈ ਦੱਸੋ।
ਆ ਜਾਓ।
ਅੱਜ ਤਾਂ ਫਿਰ ਰੌਣਕਾਂ ਲਾਤੀਆਂ ਖੱਖਾਂ ਹੈ।
ਦੇਖਾਂ ਪੂਰੀ ਮਾਹੌਲ ਬਣਾ ਕੇ।
ਪਿੰਡ ਆ ਜੀ ਘਣੀਆਂ ਪਿੰਡ ਆ ਨਾਸਰ ਨਾਸਰ ਕਸਾਨਾ ਸਾਹਿਬ ਦਾ।
ਘਣੀਆਂ।
ਇਹ ਘਣੀਆਂ ਨਾਸਰ ਕਸਾਨਾ ਸਾਹਿਬ ਦਾ ਦੇਖ ਰਹੇ ਤੁਸੀਂ ਆ, ਪਿਛਲੇ ਪਾਸੋਂ ਦੇਖ ਰਹੇ ਤੁਸੀਂ ਨਾਸਰ ਕਸਾਨਾ। ਤੁਸੀਂ ਸਿੱਧੇ ਹੋ ਜਾਓ ਕੈਮਰੇ।
ਅੱਛਾ, ਮੈਂ ਇੱਧਰ ਨੂੰ
ਹਾਂਜੀ, ਇਹ ਨਾਸਰ ਕਸਾਨਾ ਸਾਹਿਬ ਜੀ ਸਾਡੇ ਮੇਜ਼ਬਾਨ ਆ, ਅਸੀਂ ਇਹਨਾਂ ਕੋਲ ਆਏ ਹਾਂ ਜੀ। Nasir Dhillon ਸਾਹਿਬ ਬੈਠੇ, ਹੋਰ ਵੀ ਵਾਹ ਬੰਦੇ ਬੈਠੇ ਜੀ। ਇਹ ਦਫ
ਉਹ ਉਧਰ ਕੌਣ ਬੈਠਾ?
ਇਹ ਸਟੀਲ ਦਾ ਬਟਨ, ਸਟੀਲ ਦਾ ਬਟਨ ਆ ਜੀ ਉਹ ਪਿਆ। ਇਹ ਹਾਂਜੀ, ਇਹ ਦਫ਼ਤਰ ਆ ਜੀ ਨਾਸਰ ਕਸਾਨਾ ਸਾਹਿਬ ਦਾ।
ਆ ਸਟੀਲ ਦਾ ਬਟਨ।
ਇਹ ਇੱਕ ਪਿੰਡ ਪੰਜਾਬ ਹੈ।
ਨਹੀਂ, ਦਫ਼ਤਰ ਨਹੀਂ ਆਪਣਾ ਹੈਗਾ, ਦਫ਼ਤਰ ਅੱਗੇ ਹੈ।
ਇਹ ਆਪਣਾ ਨਹੀਂ ਹੈਗਾ ਜੀ ਦਫ਼ਤਰ, ਆਪਣਾ ਅੱਗੇ ਆ। ਹਾਂਜੀ, ਇਹ ਦਫ਼ਤਰ ਅੱਗੇ ਆਪਣਾ, ਵੈਸੇ ਬੈਠੇ ਆ ਇੱਥੇ। ਇਹ ਇਹ ਵੀ ਆਪਣਾ ਹੀ ਘਰ ਆ। ਤੇ ਇੱਕ ਪਿੰਡ ਪੰਜਾਬ ਦਾ ਨਾਸਰ ਕਸਾਨਾ ਸਾਹਿਬ ਜੀ ਇਸ ਟਾਈਮ ਗੋਜਰਾ, ਤਹਿਸੀਲ ਗੋਜਰਾ, ਜ਼ਿਲ੍ਹਾ ਟੋਬਾ ਟੈਕ ਸਿੰਘ, ਉੱਥੇ ਅਸੀਂ ਬੈਠੇ ਆ।
ਪਿੰਡ ਗੁਣੀਆਂ।
ਹਾਂ, ਪਿੰਡ ਗੁਣੀਆਂ।
ਹਾਂ, ਪਿੰਡ ਗੁਣੀਆਂ।
ਤੇ ਗੱਲਾਂ ਬਾਤਾਂ ਹੋ ਰਹੀਆਂ, ਬੜਾ ਸਵਾਦ ਆ ਰਿਹਾ। ਸ਼ਾਮ ਦਾ ਟਾਈਮ ਹੋ ਗਿਆ, ਸਵੇਰ ਦੇ ਅਸੀਂ ਨਿਕਲੇ ਹੋਏ ਆ ਜੀ, ਦੁਪਹਿਰ ਦੀ ਅਸੀਂ ਖਾ ਲਈ ਆ, ਸ਼ਾਮ ਦੀ ਉਹ ਸੱਚਾ ਰੱਬ ਦੇਊਗਾ ਜਿੱਥੇ ਜਿੱਥੇ ਲਿਖੀ ਤੇ।
ਰੋਟੀ ਖਾ ਲਈ ਹੈ।
ਤੇ ਬਹੁਤ ਮਿਹਰਬਾਨੀ ਜੀ। ਹੁਣ ਗਾਂਹ ਗਾਂਹ ਫਿਰ ਅਸੀਂ ਰਿਕਾਰਡ ਕਰਦੇ ਰਵਾਂਗੇ ਜਿੱਦਾਂ ਜਿੱਦਾਂ ਕਿਤੇ ਗਏ ਤਾਂ।
ਹਿਸਾਬ ਕਿਤਾਬ ਜਾਣਾ ਹਲੇ।
ਹਾਂਜੀ,
ਬੜੀ ਖੁਸ਼ੀ ਵਾਲੀ ਗੱਲ ਹੈ ਜੀ, ਸਾਰੇ ਮਤਲਬ ਪੰਜਾਬੀ ਭਰਾ ਸਾਡੇ ਕੋਲ ਆਇਆ। Nasir Dhillon ਸਾਹਿਬ ਸਾਡੇ ਉਸਤਾਦ ਮੁਹਤਰਮ, Anjum Saroya ਸਾਹਿਬ, sami jatt ਸਾਹਿਬ ਵੀ ਇੱਧਰ ਬੈਠੇ ਚਾਦਰ ਲਾ ਕੇ
ਹਾਏ ਹਾਏ,
ਸ਼ੁਕਰੀਆ ਜੀ।
ਹਾਂ,
ਹੈਂ, ਤੇ ਬਾਕੀ ਵੀ ਵੀਰ ਜਿਹੜੇ ਆ, ਸੁੱਖੀ ਭਾਈ ਆਏ ਆ ਜਰਮਨੀ ਤੋਂ, ਬਾਕੀ ਸਾਰੇ ਭਰਾ।
ਮਾਸ਼ਾਅੱਲਾ। ਅੱਛਾ, ਮੈਨੂੰ ਤੁਹਾਡਾ ਚੇਤੇ ਹੀ ਆ, ਮੈਂ ਵੀ ਦੱਸਦਾ। ਸਾਡੇ ਕੋਲ ਨਾ ਜੀ ਇਸ ਟਾਈਮ ਜਰਮਨੀ ਤੋਂ ਪ੍ਰਾਹੁਣੇ ਆਏ ਹੋਏ ਜੀ ਸਾਡੇ ਨਾਲ, ਅ, ਸਾਡੇ ਪੰਜਾਬੀ ਸਰਦਾਰ ਭਰਾ ਜੀ, ਅ, ਸੁੱਖੀ ਸੁੱਖੀ ਸਿਆਂ, ਸੁੱਖੀ ਸਿਆਂ ਸਾਹਿਬ ਬੈਠੇ ਜੀ ਸਾਡੇ ਕੋਲ।
ਸਿਆਂ। ਨਾਲ ਉਹਨਾਂ ਦੇ ਨਾਲ ਉਹਨਾਂ ਦੇ ਗਿੱਲੀ।
ਸੁੱਖੀ ਦੇ ਗਿੱਲੇ
ਹਾਂ, ਸੁੱਖੀ ਗਿੱਲ ਸਾਹਿਬ ਬੈਠੇ ਜੀ ਸਾਡੇ ਕੋਲ ਜਰਮਨੀ।
ਗਿੱਲ ਯਾਰ।
ਦੱਸ ਦਿਓ ਕੀ ਫੱਡਾ
ਪੱਡਾ ਪੱਡਾ
ਫੱਡਾ ਪੈ ਗਿਆ ਜੀ। ਸੁੱਖੀ ਫੱਡਾ, ਸੁੱਖੀ ਫੱਡਾ ਜੀ, ਸੁੱਖੀ ਫੱਡਾ ਸਾਹਿਬ ਜੀ ਜਰਮਨੀ ਤੋਂ ਸਰਦਾਰ ਭਰਾ ਸਾਡੇ ਨਾਲ ਆ ਜੀ। ਅਸੀਂ ਇਹਨਾਂ ਨੂੰ ਪੰਜਾਬ ਦਿਖਾ ਰਹੇ ਹਾਂ। ਅੱਗੇ ਅਸੀਂ ਲੈ ਕੇ ਗਏ ਜੀ ਪਾਸ਼ਾ ਕੋ ਖੱਖਾਂ ਦੇ ਵਿੱਚ, ਤੇ ਇਸ ਟਾਈਮ ਅਸੀਂ ਬੈਠੇ ਹਾਂ ਕਣੀਆਂ ਪੈ ਰਹੀਆਂ, ਕਣੀਆਂ ਕਣੀਆਂ ਪਿੰਡ ਦੇ ਵਿੱਚ ਅਸੀਂ ਬੈਠੇ ਹਾਂ।
ਹਾਂ, ਘਣੀਆਂ ਘਣੀਆਂ ਸਿੱਖਾਂ ਵਾਲਾ ਘਣੀਆਂ।
ਤੇ ਹਾਂਜੀ, ਤੇ ਸਾਡੇ ਨਾਲ ਆ ਜੀ ਇਹ ਗਾਂਹ ਵੀ ਤੁਹਾਨੂੰ ਦਿਖਾਉਂਦੇ ਰੱਬ ਨਵਾਜ਼ ਸਾਹਿਬ ਦੇ ਕੈਮਰਾ ਮਾਨ ਛੰਡਵਾ ਮਾਰ, ਚਾਰ ਛੰਡਵਾ ਮਾਰ ਇੱਧਰ ਮੇਰੇ ਵੱਲ ਕਰ। ਚਲੋ ਠੀਕ ਹੈ ਜੀ, ਫਿਰ ਗਾਂਹ ਨੂੰ ਗੱਲਬਾਤ ਹੋਈ ਤੇ ਅਸੀਂ ਰਿਕਾਰਡ ਕਰਾਂਗੇ, ਤੁਹਾਡੇ ਤੱਕ ਪਹੁੰਚਾਵਾਂਗੇ।
ਹਾਂ, ਭਾਈ ਨਾਸਰ ਜੀ ਆਪਣੇ ਆਪਣੇ ਵਿਊਜ਼ ਉਹਨਾਂ ਵੀ।
ਹਾਂਜੀ, ਨਾਸਰ ਸਾਹਿਬ ਜੀ ਜ਼ਿੰਦਾਬਾਦ।
ਨਹੀਂ, ਮੈਂ ਤਾਂ ਗੱਲਾਂ ਸੁਣਨ ਡਿਆ, ਗੱਲਾਂ ਸੁਣਨੀਆਂ।
ਅੱਛਾ,
ਸੁੱਖੀ ਭਾਈ ਬੈਠੇ ਫੱਡਾ ਸਾਹਿਬ।
ਸੁੱਖੀ ਦਾ ਜਗ੍ਹਾ ਤਵਾ ਲਾਤਾ ਸੀ।
ਨਹੀਂ ਨਹੀਂ, ਉਹਨਾਂ ਨੇ ਮੈਂ ਪੁੱਛਿਆ ਨਾ, ਉਹ ਅੱਗੇ ਗਲਤ ਗੋਤ, ਉਧਰੋਂ ਆਵਾਜ਼ ਗਲਤ ਆਈ, ਇਧਰੋਂ ਗਿੱਲ ਆਈ, ਉਧਰੋਂ ਸਿਆਹੀ, ਮੈਂ ਤਾਂ ਮਾੜਾ ਜਿਹਾ ਪੁੱਛਿਆ, ਉਹਨੇ ਕਿਹਾ ਵੀ ਫੱਡਾ ਕਹਿ ਦੇ।
ਉਹ ਦੁਬਾਰਾ
ਸਰਦਾਰ ਭਰਾ ਜਰਮਨੀ ਤੋਂ ਸੁੱਖੀ ਪੱਡਾ ਸਾਹਿਬ, ਸੁੱਖੀ ਪੱਡਾ ਸਾਹਿਬ ਜੀ, ਬੜੀ ਮਿਹਰਬਾਨੀ ਜੀ, ਤੁਸੀਂ ਤਸ਼ਰੀਫ ਲੈ ਕੇ ਆਏ।
ਪੱਡਾ ਨਾ ਕਹਿ ਦੀ ਕਿਤੇ।
ਅਸੀਂ
ਸ਼ੁਕਰ ਹੈ ਕਿਤੇ ਚੱਡਾ ਨਹੀਂ ਗਿਆ।
ਅਸੀਂ ਤੁਹਾਨੂੰ ਪੰਜਾਬ ਦਿਖਾ ਰਹੇ ਹਾਂ ਜੀ। ਕੈਸਾ ਲੱਗ ਰਿਹਾ ਤੁਹਾਨੂੰ ਸਾਡਾ ਪੰਜਾਬ? ਥੋੜਾ ਗਾਹਾਂ ਕਰ।
ਬਹੁਤ ਨਾਈਸ ਲੱਗਦਾ, ਬਹੁਤ ਵਧੀਆ ਹੈ, ਬਹੁਤ ਨਾਈਸ ਹੈ, ਬਹੁਤ ਵਧੀਆ ਲੱਗਦਾ, ਬਹੁਤ ਆਪਣਾਪਨ ਹੈ।
ਵਧੀਆ ਲੱਗਦਾ ਹੈ।
ਹਾਂਜੀ, ਅਸੀਂ ਤੁਹਾਨੂੰ ਹੋਰ ਵੀ ਫਿਰਾਨੇ ਤੁਰਾਨੇ ਜੀ। ਇਹ ਇਸ ਟਾਈਮ ਆਪਾਂ ਟੋਬਾ ਟੈਕ ਸਿੰਘ 'ਚ ਬੈਠੇ ਹਾਂ।
ਟੋਬਾ ਟੇਕ ਵੀ ਕਰਨੀ ਆ।
ਕਣੀਆਂ
ਟੋਬਾ ਟੈਕ ਸਿੰਘ, ਜ਼ਿਲ੍ਹਾ ਟੋਬਾ ਟੈਕ ਸਿੰਘ ਆ। ਸਵੇਰੇ ਆਪਾਂ ਲਾਇਲਪੁਰ ਦੇ ਵਿੱਚ ਵਿਲੇਜ ਸੀ, ਹੁਣ ਆਪਾਂ ਟੋਬਾ ਟੈਕ ਸਿੰਘ ਦੇ। ਇਹ ਇਦਾਂ ਸਾਡੇ ਛੱਤੀ ਜ਼ਿਲ੍ਹੇ ਆ ਪੰਜਾਬ ਦੇ, ਤੇ ਇਦਾਂ ਤੁਹਾਨੂੰ ਘੁਮਾਈਏ ਤਾਂ ਇਹ ਤਾਂ ਮਹੀਨਾ ਲੱਗ ਜਾਂਦਾ। ਹਾਂ, ਨਹੀਂ ਮੈਂ ਉਂਝ ਕਿਹਾ,
ਜੇ ਤੁਸੀਂ ਸਵੇਰੇ ਚੱਲ ਜਾਓ।
ਮੈਂ ਉਂਝ ਕਿਹਾ ਵੀ ਐਡਾ ਪੰਜਾਬ ਆ ਸਾਡਾ, ਪੰਜਾਬ ਬਹੁਤ ਵੱਡਾ
ਪੰਜਾਬ ਬਹੁਤ ਵੱਡਾ ਹੈ।
ਬਹੁਤ ਟਾਈਮ ਲੱਗ ਜਾਣਾ, ਸਵੇਰੇ ਜਾਓ।
ਪਿੰਡ ਕਿੰਨੇ ਆ ਛੱਤੀਆਂ ਜ਼ਿਲ੍ਹਿਆਂ 'ਚ?
ਹੈ ਜੀ। ਛੱਤੀਆਂ ਜ਼ਿਲ੍ਹਿਆਂ 'ਚ ਪਿੰਡ ਅੱਲਾ ਜਾਣੇ ਕਿੰਨੇ। ਇਹਨਾਂ ਨੇ ਨਾਂ ਰੱਖਿਆ ਹੈ ਇੱਕ ਪਿੰਡ ਪੰਜਾਬ ਦਾ।
ਹਾਂ।
ਪੰਜਾਬ ਬਹੁਤ ਦੇ ਪਿੰਡ ਬਹੁਤ। ਅਸੀਂ ਜੀ ਸੁੱਖੀ ਪੱਡਾ ਸਾਹਿਬ ਦੇ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। Nasir Dhillon ਸਾਹਿਬ, ਨਾਸਰ ਕਸਾਨਾ ਸਾਹਿਬ, ਮੈਂ
ਨਹੀਂ, ਕਸਾਨਾ ਸਾਹਿਬ ਦੇ ਚੈਨਲ ਨੂੰ ਤੁਹਾਨੂੰ ਦੱਸੋ ਨਾ, ਜਿਹੜੇ ਬਜ਼ੁਰਗ ਦਾ ਇੰਟਰਵਿਊ ਕਰਦੇ ਆ।
ਹਾਂ, ਉਹ ਬਜ਼ੁਰਗ
ਉਹ
ਉਹ ਪੂਰਾ ਹੋ ਜਾਂਦਾ ਜੀ। ਤੁਹਾਨੂੰ ਕੋਈ ਬਾਬਾ ਰੜਕਦਾ ਹੋਵੇ, ਸਾਨੂੰ ਸਾਡੇ ਨਾਲ ਰਾਬਤਾ ਕਰੋ, ਅਸੀਂ ਬਾਹਰ ਇੰਟਰਵਿਊ ਕਰਾਉਂਦੇ ਹਾਂ ਜੀ ਉਹ ਬਾਬਾ।
ਮੈਂ ਮੈਂ ਨਾ ਹਮਾਮ ਤੇ ਬੈਠਾ ਤੇ ਮੀਟਰ ਪਿੱਛੇ ਕਰਾਉਣ ਗਏ ਸੀ ਥੋੜਾ ਜਿਹਾ, ਤੇ ਉਹ ਮੈਨੂੰ ਨਾ ਨਾਈ ਕਹਿੰਦਾ ਵੀ ਉਹ ਭਲਵਾਨ ਲੱਗ ਗਈ, ਤਾਂ ਉਹ ਸੁੱਕਾ ਜਿਹਾ ਤੀਲੇ ਵਰਗਾ, ਉਹਨੂੰ ਭਲਵਾਨ ਕਹਿੰਦੇ ਆ।
ਅੱਛਾ। ਅੱਛਾ।
ਮੈਂ ਕਿਹਾ ਇਹ ਵੀ ਪੁਰਾਣਾ ਹੀ? ਕਹਿੰਦਾ ਹਾਂ, ਇਹ ਤਾਂ ਗੱਲਾਂ ਬਹੁਤ ਕਰਦਾ। ਮੈਂ ਕਿਹਾ ਚਲੋ ਪੁੱਛ ਲੈਂਦੇ ਆ। ਤੇ ਮੈਂ ਕਿਹਾ ਆਵਾਜ਼ ਮਾਰ ਲਓ। ਆਵਾਜ਼ ਮਾਰੀ ਤੇ ਆ ਗਿਆ ਉਹ। ਤੇ ਮੈਂ ਕਿਹਾ ਵੀ ਭਲਵਾਨ ਕਿੱਥੋਂ ਦਾ? ਪਿੱਛੋਂ ਕਹਿੰਦਾ ਜਲੰਧਰ ਦਾ। ਮੈਂ ਕਿਹਾ ਪਿੰਡ ਕਿਹੜਾ? ਕਹਿੰਦਾ ਮੁਹੱਦੀਪੁਰ। ਮੈਨੂੰ ਕਹਿੰਦਾ ਤੂੰ ਕਾਹਲੀ ਪੁੱਛਦਾ? ਮੈਂ ਕਿਹਾ ਮੈਂ ਵੀਡੀਓ ਵੂਡੀਓ ਬਣਾਈ ਦੀਆਂ ਤੇ ਏਦਾਂ ਦਾ ਨਾ। ਫਿਰ ਕਹਿੰਦਾ ਵੀ ਹੋਰ ਵੀ ਪਿੰਡ 'ਚ ਕਿਸੇ ਦੀਆਂ ਬਣਾਈਆਂ? ਮੈਂ ਕਿਹਾ ਉਹ ਮੈਂ ਕੁਦਰਤੀ ਜਿਹੜੇ ਚਾਰ ਪੰਜ ਬਾਬੇ ਉਹਨਾਂ ਦੇ ਨਾਲ ਹੈ ਨਾ, ਉਹ ਮਰ ਗਏ ਸੀਗੇ। ਮੈਨੂੰ ਕਹਿੰਦਾ ਬਚਿਆ ਕੋਈ ਨਹੀਂ ਜਿਹਦਾ ਜਿਹਦਾ ਕੀਤਾ।
ਇਹ ਇਹ ਢੋਲਾ ਤੁਹਾਡੇ ਮਗਰ ਲੱਗਾ ਹੈ, ਵਿੱਚ ਸੱਚਾਈ ਇਦਾਂ ਹੀ ਹੈ ਹਕੀਕਤ।
ਹਾਂ, ਹੈ ਤਾਂ ਜੀ।
ਹਾਂਜੀ, ਠੀਕ ਹੈ ਜੀ, ਹੁਣ ਤੁਸੀਂ ਦੱਬੋ ਬਟਨ ਜੀ ਤੇ ਫਿਰ ਗਾਂਹ ਕਿਤੇ ਜਾ ਕੇ ਚਲਾ।
ਹਾਂ, ਆ ਕੋਈ ਹੋਰ ਵੀ ਸ਼ਗੂਫਾ ਫੇਰ ਛੱਡ ਦੇ।
ਅਸਲਾਮ ਅਲੈਕੁਮ। ਆਹ ਸਾਡੇ ਜੀ ਬਜ਼ੁਰਗ ਬੈਠੇ ਆ ਜੀ, ਚਿੱਟੇ ਸਿਰ ਵਾਲੇ ਜੀ। ਨਹੀਂ, ਇਹ ਉਹ ਹੈ ਨਾ, ਤੇ ਆਪਣਾ ਨਾਮ ਉਹਦਾ ਮੈਨੂੰ ਨਹੀਂ ਪਤਾ।
ਉਹ ਸਾਮਾ ਦੇ ਵਾਲਦ ਤੈਨੂੰ ਦੱਸਿਆ।
ਸਾਡੇ ਬਜ਼ੁਰਗ ਸਾਹਿਬ, ਮੇਰੇ ਅੰਕਲ ਜੀ ਆ, ਮੇਰੇ ਚਾਚਾ ਜੀ ਜੀ, ਸਾ- ਮੇਰਾ ਪਤਰੇਰਾ ਸਾਬਰ, ਉਧਰ ਦਿਖਾ। ਹਾਂ ਹਾਂਜੀ, ਮੇਰੇ ਪਤਰੇਰਾ ਜੀ ਸਾਬਰ ਤੇ ਮੇਰਾ ਚਾਚਾ ਬੈਠਾ ਗੁਲਾਮ ਮੁਸਤਫਾ ਖਾਰ ਖਾਕੀ, ਗੁਲਾਮ ਮੁਸਤਫਾ ਖਾਕੀ, ਇਹ ਚਾਚਾ ਹੈ।
ਹਾਂ, ਗੁਲਾਮ ਮੁਸਤਫਾ ਖਾਰ ਖਾਕੀ। ਅੱਛਾ, ਅਖੀਰ ਕਰ ਗਿਆ ਯਾਰ।
ਅੱਛਾ, ਇਹ ਗੁਲਾਮ ਮੁਸਤਫਾ ਖਾਕੀ ਸਾਹਿਬ punjabi lehar ਤੇ ਪਿਆ। Punjabi lehar ਦੇ ਉੱਤੇ ਜੀ ਤੁਸੀਂ ਇਹਨਾਂ ਦਾ ਅੱਗੇ ਇੰਟਰਵਿਊ ਵੀ ਦੇਖ ਚੁੱਕੇ ਆ ਜੀ।
ਹੂੰ
ਤੇ ਮੇਰੇ ਚਾਚਾ ਜੀ ਆ ਜੀ ਗੁਲਾਮ ਮੁਸਤਫਾ ਖਾਕੀ ਸਾਹਿਬ, ਤੇ ਉਹ ਨਿਕਲ ਗਿਆ, ਉੱਠ ਗਿਆ ਉਹ ਸ਼ਾਹਨਵਾਜ਼।
ਹੂੰ
ਹਾਂ, ਤੇ ਬੜਾ ਜੀ ਸ਼ੁਗਲ ਮੇਲਾ ਹੋ ਰਿਹਾ ਇਸ ਟਾਈਮ। ਅਸੀਂ ਬੈਠੇ ਹਾਂ ਘਣੀਆਂ ਦੇ ਵਿੱਚ।
ਹਾਂ,
ਹਾਂਜੀ, ਤੇ ਸਾਡੇ ਨਾਲ ਬੈਠੇ ਜੀ
ਕੀ ਨਾਂ ਇਹਦਾ?
ਹੈ
ਖਲੋਇਆ ਖਲੋਇਆ, ਕੀ ਨਾਂ ਇਹਦਾ?
ਕੀ ਨਾਂ ਹੈ? ਨਾ ਫੇਰ ਭੁੱਲ ਗਿਆ।
ਪੇ ਨਾਲ ਪੇ
ਪੇ ਨਾ ਪੇ ਨਾ।
ਪੇ ਪੇ ਸੁਖੀ ਪੱਡਾ ਸਾਹਿਬ।
ਹਾਂ, ਸਹੀ ਆ।
ਹਾਂਜੀ, ਸੁਖੀ ਪੱਡਾ ਸਾਹਿਬ ਬੈਠਾ, ਬਹੁਤ ਚੰਗਾ ਲੱਗ ਰਿਹਾ।
ਫੱਡਾ ਨਹੀਂ ਕਹਿ ਤਾ ਕਿਤੇ ਫੱਡਾ।
ਹਾਂਜੀ, Nasir ਕਸਾਨਾ ਸਾਹਿਬ ਕੋਲ ਬੈਠੇ ਹਾਂ ਅਸੀਂ।
ਹਾਂ
ਹਾਂ, ਨਾਸਰ ਕਸਾਨਾ ਸਾਹਿਬ ਕੋਲ ਬੈਠੇ ਹਾਂ ਇਸ ਟਾਈਮ ਤੇ ਚਾਹ ਚੂਹ ਪੀਣ ਲੱਗੇ ਹਾਂ। ਚਾਹ ਪੀ ਕੇ ਅਸੀਂ ਫਿਰ ਨਿਕਲ ਜਾਣਾ। ਰੋਟੀ ਅਸੀਂ ਖਾ ਲਈ,
ਹਾਂ, ਰੋਟੀ ਕਰ ਲਈ।
ਰੋਟੀ ਅਸੀਂ ਖਾ ਲਈ, ਦੁਪਹਿਰ ਦੀ ਅਸੀਂ ਖਾ ਲਈ ਆ, ਹੁਣ ਸ਼ਾਮ ਹੋ ਰਹੀ ਆ।
ਹਾਂ,
ਅੱਲਾ ਦੇਊਗਾ, ਉਹ ਜਿਹਨੇ ਪੈਦਾ ਕੀਤਾ ਨਾ, ਉਹ ਰੋਟੀ ਵੀ ਦੇਊਗਾ।
ਅੱਲਾ ਦੇ। ਹਾਂ, ਦਊਗਾ ਜੀ, ਦਊਗਾ ਇਨਸ਼ਾਅੱਲਾ। ਆ ਕੁੱਛੜ ਬਹਿ ਕੇ ਮੈਂ ਕਿਹਾ ਬੰਦੇ ਦੀ ਦਾੜ੍ਹੀ ਮੁੰਨਦੇ ਆ ਤੁਸੀਂ।
ਨਹੀਂ ਨਹੀਂ,
ਹਾਂ, ਪੱਡਾ ਸਾਹਿਬ ਦਾ ਤਾਂ ਯਾਦਗਾਰ ਟੂਰ ਬਣਾਤਾ।
ਯਾਦਗਾਰ।
ਹਾਂ,
ਯਾਰ, ਕੋਈ ਆਪਣੀ ਗੱਲ ਸੁਣਾ ਤੇਰੀ ਮਿਹਰਬਾਨੀ, ਕੋਈ ਆਪਣੀ ਗੱਲ ਸੁਣਾ ਦੇ।
ਹੁਣ ਤਾਂ ਸਿਆਣੇ
ਸਾਰੇ ਸਿਆਣੇ ਤੂੰ ਕਹਿ ਰਹੇ
ਸਭ ਤੋਂ ਪਹਿਲਾਂ ਦੱਸੋ ਤੁਹਾਡੀ ਗੱਲ ਤੇ।
ਮੇਰੇ ਚੱਲਦੇ ਆ, ਮੈਨੂੰ ਪਤਾ।
ਸਿਆਣੇ ਕਿਹੜੇ ਆ ਜਿਹੜੇ ਕਹਿੰਦੇ ਆ? ਸਿਆਣੇ ਕਿਹੜੇ ਆ ਜਿਹੜੇ ਕਹਿੰਦੇ ਆ?
ਸਿਆਣੇ ਕਹਿੰਦਾ ਵੀ ਰਾਹ ਪਿਆ ਪਤਾ ਲੱਗਦਾ ਜਾਂ ਵਾਹ ਪਿਆ।
ਵਾਹ ਪਿਆ ਪਤਾ ਲੱਗ।
ਘਰੋਂ ਨਿਕਲੇ ਨਾ ਬੰਦਾ ਜੀ, ਬਹੁਤ ਕੁਝ ਸਿੱਖਣ ਨੂੰ, ਦੇਖਣ ਨੂੰ, ਸੁਣਨ ਨੂੰ ਤੇ ਖਾਣ ਨੂੰ।
ਹਾਂ ਹਾਂ, ਖਾਣ ਨੂੰ।
ਮੈਂ ਚਾਹ ਪਿਆ ਹੀ ਦੇਣੀ ਆ, ਤੂੰ ਇੰਨੀ ਤਾਰੀਫ ਨਾ ਕਰ।
ਨਹੀਂ ਨਹੀਂ, ਚਾਹ ਤਾਂ ਪਿਲਾ ਦਾਂਗੇ, ਤੂੰ ਹੁਣ ਇੰਨਾ ਮਤਲਬ ਨਾ ਖਫਾ ਖੂਨ ਹੋ।
ਬਾਟਿਆਂ 'ਚ ਵੀ ਆ ਗਿਆ ਇੱਕ।
ਆ ਬਾਟਿਆਂ 'ਚ ਵੀ ਕੁਛ ਆ ਗਿਆ ਵੇ। ਹਾਂ।
ਬੱਲੇ ਬੱਲੇ ਬੱਲੇ।
ਅੱਛਾ।
ਹਾਂਜੀ।
ਵਾਕਈ।
ਇਹ ਜੀ ਸੌਗਾਤ ਆ ਸਾਡੇ ਪੰਜਾਬ ਦੀ।
ਹਾਂ।
ਪਕੌੜੇ।
ਪਕੌੜੇ।
ਹਾਂਜੀ।
ਹਾਂ,
ਅੱਛਾ, ਮਸ਼ਹੂਰ ਹੈ।
ਮੌਲਵੀ ਦੇ ਪਕੌੜੇ ਬਹੁਤ ਮਸ਼ਹੂਰ ਹੈ ਇੱਥੋਂ ਦੇ। ਨਹੀਂ, ਇਹ ਮੌਲਵੀ ਦੇ ਨਹੀਂ ਹੁੰਦਾ। ਆ ਗਈ ਆ ਜੀ ਬਾਈ ਹੁਣੀ ਚਾਹ ਪੀਣ ਲੱਗੇ ਆ।
ਨਾਮ ਲੈ ਕੇ ਵਧੀਆ ਤਰੀਕੇ ਨਾਲ।
ਆਹੋ, ਇੰਨਾ ਕੁ ਤਾਂ ਕਰੋਗੇ ਹੁਣ। ਬੰਦਾ ਰਹਿ ਨਾ ਜਾਵੇ ਕੋਈ। ਇੱਧਰ ਦੇ ਸਮੀਨ ਦੇ। ਪਾਣੀ ਪੀਣਾ? ਪਾਣੀ ਆ ਦੇ ਇੱਧਰ ਪਾਣੀ।
ਸਿਆਣੇ ਕਹਿੰਦੇ ਆ ਵੀ ਬੰਦਾ ਕੋਈ ਅ, ਸ਼ੈ ਖਾਵੇ ਨਾ, ਫਰੂਟ ਕੋਈ, ਅਮਰੂਦ ਕੋਈ, ਅੰਬ, ਤੇ ਉਹਦਾ ਖਾਸਾ ਟਾਈਮ ਮੂੰਹ ਦੇ ਵਿੱਚ ਨਾ ਜ਼ਾਇਕਾ ਰਹਿੰਦਾ। ਤੇ ਇਦਾਂ ਹੀ ਨਾ ਕੁਝ ਬੰਦੇ ਐਸੇ ਹੁੰਦੇ ਆ ਰੱਬ ਦੇ ਜੀ ਵੀ ਜਿਨ੍ਹਾਂ ਦਾ ਨਾ ਨਾਲ ਬੰਦਾ ਕੋਈ ਝੱਟ ਬੈਠੇ ਗੱਲਬਾਤ ਕਰੇ ਨਾ, ਤੇ ਉਹ ਵੀ ਬੰਦੇ ਨੂੰ ਚੇਤੇ ਰਹਿੰਦੀ, ਉਹ ਅਸਰ ਇੰਨਾ ਛੱਡ ਜਾਂਦੇ। ਸਾਡੇ ਨਾ ਚਾਚਾ ਜੀ ਵੀ ਆ ਮੇਰੇ ਤੇ ਸਾਡੇ ਬਜ਼ੁਰਗ ਆ ਤੇ ਸਾਡੇ ਪੰਜਾਬ ਦੀ ਸ਼ਾਨ ਆ ਜੀ। ਸਾਡੇ ਇੱਥੇ ਅ, ਪਾਕਿਸਤਾਨ 'ਚ ਇੱਕ ਬਹੁਤ ਵੱਡਾ ਨਾਮ ਆ ਗੁਲਾਮ ਮੁਸਤਫਾ ਖਾਕੀ ਸਾਹਿਬ, ਬਹੁਤ ਵੱਡੇ ਸ਼ਾਇਰ ਆ, ਬੜੇ ਸੋਹਣੇ ਸ਼ਾਇਰ, ਬੜਾ ਸੋਹਣਾ ਕਲਾਮ ਲਿਖਿਆ, ਬੜਾ ਸੋਹਣਾ ਪੜ੍ਹਿਆ, ਇੱਕ ਕੌਮ ਦੀ ਖਿਦਮਤ ਕੀਤੀ ਜੀ ਉਹਨਾਂ ਨੇ। ਤੇ ਇਨਸ਼ਾਅੱਲਾ ਤਾਲਾ ਉਹ ਤੁਹਾਨੂੰ ਹੁਣ ਸੁਣਾਉਂਦੇ ਆ ਤੇ ਤੁਸੀਂ ਵੀ ਇਹ ਮੇਰੀਆਂ ਗੱਲਾਂ ਨਾਲ ਇਤਫਾਕ ਕਰੋਗੇ।
ਕਰਨਾ ਪੈਣਾ ਭਾਈ।
ਹਾਂਜੀ, ਅੱਲਾਹ ਤਾਲਾ ਅਹ, ਸਿਹਤ ਤੰਦਰੁਸਤੀ ਦੇਵੇ ਜੀ। ਕੀ ਕਰ ਰਹੇ ਹੋ?
ਕੁਛ ਨਹੀਂ, ਕੁਛ ਨਹੀਂ।
ਅੱਛਾ ਜੀ, ਅ, ਚਾਹ ਪੀ ਕੇ ਸੁਣਾਉਂਗੇ ਕਿ
ਪੀਂਦੇ ਪੀਂਦੇ ਨਾਲ ਨਾਲ।
ਨਾਲ ਨਾਲ। ਅੱਛਾ ਜੀ, ਉਹ ਅੱਗੇ ਉੱਥੋਂ ਮੈਂ ਫਿਰ ਗਾਂਹ ਸ਼ੁਰੂ ਕਰ। ਗੁਲਾਮ ਮੁਸਤਫਾ ਖਾਕੀ ਸਾਹਿਬ ਜੀ, ਅਸੀਂ ਉਹਨਾਂ ਕੋਲੋਂ ਕੁਝ ਕਲਾਮ ਸੁਣਦੇ ਹਾਂ ਜੀ। ਜੀ ਚਾਚਾ ਜੀ।
ਰੱਬਾ ਮੇਰਿਆ ਦੇ ਤੌਫੀਕ ਮੈਨੂੰ, ਦਿਲ ਕਿਸੇ ਦਾ ਮੈਂ ਦੁਖਾਵਾਂ ਨਾ।
ਹਾਏ।
ਦਿਨ ਮਹਿਸ਼ਰ ਦੇ ਰੱਬਾ ਮੇਰਿਆ ਵੇ, ਨੀਵੀਆਂ ਮੇਰੀਆਂ ਹੋਣ ਨਿਗਾਹਾਂ ਨਾ।
ਹਾਂ ਹਾਂ
ਜੇ ਸੁਣਨੀ ਤੁਸੀਂ ਪਸੰਦ ਕਰੋ, ਇੱਕ ਗੁਰ ਦੀ ਗੱਲ ਸੁਣਾਵਾਂ ਨਾ।
ਹਾਂ ਵਾਹ ਵਾਹ ਵਾਹ।
ਫਿਰ ਕੱਲਿਆਂ ਕਦੇ ਨਹੀਂ ਜਿੱਤ ਹੁੰਦਾ, ਗੱਲਾਂ ਹੁੰਦੀਆਂ ਨੇ ਭਰਾਵਾਂ ਨਾਲ।
ਹੂੰ ਹਾਏ।
ਫਿਰ ਚੌਧਰ ਕਰਨੀ ਚਾਹੀਦੀ ਨਹੀਂ, ਚਾਰ ਹੋਣ ਪਿੱਛੇ ਜੇ ਬਾਹਾਂ ਸਾਰੇ ਰਲ ਕੇ ਇਹ ਦੁਆ ਮੰਗੋ, ਕੋਈ ਬੰਦਾ ਹੋਵੇ ਬੇਥਾਵਾਂ ਨਾ।
ਬਾਹਾਂ ਨਾ, ਬੱਲੇ ਬੱਲੇ। ਹਾਂ ਹਾਏ।
ਉਹ ਜ਼ਿੰਦਗੀ ਗੁਜ਼ਰੀ ਕੀ ਖਾਕੀ, ਜਿਹੜੀ ਗੁਜ਼ਰੀ ਹੋ ਕੇ
ਹਾਂ ਵਾਹ ਨਾ, ਵਾਹ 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 ਵਾਹ, ਵੱਡੀ ਗੱਲ ਆ, ਬੜੀ ਦਨਾਈ ਦੀ ਗੱਲ ਆ, ਬੜੀ ਵੱਡੀ ਗੱਲ ਆ ਜੀ। ਅਸੀਂ ਇਹਨਾਂ ਕੋਲ ਹੋਰ ਵੀ ਸੁਣਦੇ ਆ ਜੀ। ਤੇ ਦੇਖੋ ਨਾ, ਇਹ ਹੁੰਦੀ ਹੈ, ਸਿਆਣੇ ਕਹਿੰਦੇ ਵੀ ਗਾਗਰ ਚ ਸਾਗਰ ਬੰਦ ਕਰਨਾ। ਇਹ ਸਨੇ- ਗੱਲ ਛੋਟੀ ਜਿਹੀ ਸੀ, ਸੁਨੇਹਾ ਵੱਡਾ ਸੀ ਜੀ। ਖਾਕੀ ਸਾਹਿਬ।
ਸੁਭਾਨ ਅੱਲਾਹ।
ਉਹਨਾਂ ਨੂੰ ਵੀ ਹਸਾ ਦਿੱਤਾ ਤੂੰ।
ਸੁਭਾਨ ਅੱਲਾਹ।
ਗਾਗਰ ਜੀ ਕੀ ਬੰਦ ਕੀਤਾ ਈ?
ਸਾਗਰ।
ਇਹ ਜਿਹੜਾ ਤੂੰ ਹਰ ਵਾਰੀ ਗਾਗਰ ਦੀ ਸਾਗਰ ਸਾਗਰ ਬੰਦ ਕਰਦਾ, ਸਾਨੂੰ ਹੋਰ ਭੁਲੇਖਾ ਪੈਂਦਾ। ਗਾਗਰ ਜੀ ਬੰਦ ਕੀਤਾ ਵੀ ਬੇਟਾ ਨਹੀਂ ਉਹ ਜਿਹੜਾ।
ਨਹੀਂ, ਗਾਗਰ ਜੀ ਸਾਗਰ ਮੈਂ ਬੰਦ ਕਰਨਾ, ਤੇਰਾ ਜ਼ੋਰ ਲੱਗਦਾ। ਮੈਂ ਭਾਵੇਂ ਦਿਹਾੜੀ 'ਚ ਪੰਜਾਹ ਵਾਰੀ ਕਰਾਂ। ਹੈਂ, ਗਾਗਰ ਵੀ ਸਾਡੀ ਰੱਬ। ਸ਼ਾਹਨਵਾਜ਼ ਅੰਦਰ ਆ ਜਾਓ।
ਅੱਛਾ।
ਉਹ ਉਹਨਾਂ ਨੂੰ ਦੇ ਦਿਓ, ਬਾਹਰ ਹੀ ਦੇ ਦਿਓ। ਸ਼ਾਹਨਵਾਜ਼, ਉਹਨੂੰ ਪੁੱਛ ਲਈ ਪਕੌੜੇ ਖਾਣੇ। ਜੀ ਖਾਕੀ ਸਾਹਿਬ, ਕੁਛ ਹੋਰ ਨੇ, ਆ ਜਾਓ। ਸ਼ਾਹਨਵਾਜ਼ ਭਾਈ, ਇੱਧਰ ਆਓ। ਨਹੀਂ ਨਹੀਂ, ਇੱਥੇ ਕੁਰਸੀ ਤੇ ਬਹਿ ਜਾਓ ਜੀ।
ਸਾਹਮਣੇ ਬਣਾ, ਸਾਹਮਣੇ।
ਉੱਥੇ ਬੈਠਣਾ। ਅੱਛਾ ਜੀ, ਖਾਮੋਸ਼ੀ ਜੀ। ਜੀ।
ਮੌਲਾ ਖੁਸ਼ ਰੱਖੇ ਖੁਸ਼ ਮੂਡ ਅੰਦਰ, ਕਿਤੇ ਸੁਣ ਲੋ ਗੁਫ਼ਤੋ ਸ਼ਨੀਦ ਮੇਰੀ।
ਹੂੰ ਹਾਂ।
ਯਾਦ ਜਦੋਂ ਸਤਾਉਂਦੀ ਆ ਆਣ ਮੈਨੂੰ, ਹੋ ਜਾਂਦੀ ਆ ਦਰਦ ਸ਼ਦੀਦ ਮੇਰੀ।
ਹਾਂ, ਓਏ ਹੋਏ ਹੋਏ।
ਰਹਿ ਜਿੱਥੇ ਤੇਰਾ ਇਹ ਜੀ ਕਰਦਾ, ਪਰ ਰੱਖੀਂ ਯਾਦ ਤਾਕੀਦ ਮੇਰੀ।
ਹਾਂ, ਤਾਕੀਦ ਮੇਰੀ।
ਯਾਰ ਖਾਕੀ ਇਹੋ ਹੀ ਕਹਿੰਦਾ ਏ, ਇੱਕ ਦੀਦ ਤੇਰੀ ਹੈ ਈਦ ਮੇਰੀ।
ਹੂੰ। ਵਾਹ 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 ਵਾਹ। ਅੱਛਾ ਜੀ, ਅਹ, ਖਾਕੀ ਸਾਹਿਬ, ਤੁਸੀਂ ਮਤਲਬ ਕੋਈ ਕਿਤਾਬ ਆਪਣੀ ਦਾ ਨਾਮ ਦੱਸੋ ਜਾਂ ਆਪਣੇ ਬਾਰੇ ਚ ਕੋਈ ਆਪਣੇ ਬਾਰੇ ਥੋੜਾ ਜਿਹਾ ਦੱਸੋ, ਕਿਉਂਕਿ ਤੁਹਾਨੂੰ ਮੈਂ ਆਪਣੇ ਚੈਨਲ ਤੇ ਅੱਜ ਪਹਿਲੀ ਵਾਰੀ ਅਹ, ਲਿਆ ਤੇ ਮੈਂ ਚਾਹੁੰਦਾ ਵੀ ਸੁਣਨ ਵਾਲਿਆਂ ਨੂੰ ਪਤਾ ਲੱਗੇ, ਪੂਰਾ ਤਾਰਫ ਹੋਵੇ ਤੁਹਾਡਾ, ਤੁਸੀਂ ਵਾਸੀ ਕਿੱਥੋਂ ਦੇ ਆ, ਕਿੱਥੋਂ ਤੁਸੀਂ ਉਜੜ ਕੇ ਆਏ ਜਾਂ ਆਏ ਵੀ ਆ ਕਿ ਜਾਂ ਇੱਥੋਂ ਦੇ ਹੀ ਆ, ਤੇ ਅਗਾਂਹ ਇੱਥੇ ਹੀ ਰਹਿਣਾ ਜਾਂ ਕਿ ਪਿਛਾਂ ਜਾਣਾ, ਜੋ ਜੋ ਵੀ ਪ੍ਰੋਗਰਾਮ। ਹਾਂ, ਅਗਾਂਹ। ਹਾਂਜੀ ਹਾਂਜੀ, ਵੀ ਪਰ ਅਹ, ਤਾ- ਤਾਰਫ ਤੁਹਾਡਾ ਮੈਂ ਚਾਹਨਾ ਵੀ ਮੇਰੇ।
ਉਜੜੇ ਵੀ ਆ ਕਿ ਨਹੀਂ?
ਹਾਂ, ਇਹ ਇਹ ਖਾਕੀ ਸਾਹਿਬ, ਥੋੜਾ ਜਿਹਾ ਆਪਣਾ ਨਾ ਜੀ ਤਾਰਫ ਕਰਾ ਦਿਓ ਆਪਣੇ ਲਫ਼ਜ਼ਾਂ ਦਾ।
ਮੈਨੂੰ ਖਤ ਜੇ ਕਿਸੇ ਨੇ ਹੋਵੇ ਪਾਉਣਾ, ਤਹਿਸੀਲ ਜ਼ਿਲ੍ਹਾ ਇਹ ਫੈਸਲਾਬਾਦ ਮੇਰਾ, ਯੂਨੀਅਨ ਕੌਂਸਲ ਆ ਦੋ ਚੱਕ ਸਾਡੀ, ਦੋ ਡਾਕਖਾਨਾ ਏ ਪਿੰਡ ਸਜਾਦ ਮੇਰਾ, ਰਵਾਂ ਚੱਕ ਅਠਤਾਲੀ ਭੰਮੀਪੁਰ ਅੰਦਰ, ਨਾਲ ਗਵਾਂਢੀ ਏ ਚਾਚਾ ਫਰਿਆਦ ਮੇਰਾ।
ਹਾਂ, ਹਾਂ, ਅੱਛਾ, ਹੂੰ। ਹਾਂ, ਹੂੰ
ਉੱਥੇ ਜਾ ਕੇ ਖਾਕੀ ਦਾ ਘਰ ਪੁੱਛਿਓ, ਬੱਚੇ ਬੱਚੇ ਨੂੰ ਨਾਂ ਏ ਯਾਦ
ਹਾਂ। ਬਹੁਤ ਆਲਾ ਜੀ।
ਬਿਲਕੁਲ ਮੁਖ਼ਤਲਿਫ਼ ਨਿਕਲੇ ਤੁਸੀਂ ਸਾਬਰ।
ਹਾਂਜੀ ਹਾਂਜੀ, ਨਹੀਂ ਨਹੀਂ।
ਉਹ ਸਾਬਰ ਦੀ ਦੱਸੋ ਜ਼ਰਾ, ਥੋੜੀ ਥੋੜੀ ਹੋ ਜਾਣਾ ਨਾਲ।
ਨਹੀਂ ਨਹੀਂ, ਇਹ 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 ਇਹਨਾਂ ਦਾ ਹੀ ਬਣਾਉਣਾ ਜੀ, ਉਹਦੀ ਮੈਂ ਵੱਖਰੇ ਬਣਾਉਂ ਕਰੂੰਗਾ, ਸਹੀ ਮੈਂ ਵੱਖਰੇ। ਅੱਛਾ ਜੀ, ਤੇ ਤੁਸੀਂ ਮਤਲਬ ਇਹ ਇੱਥੋਂ ਆ- ਆਏ, ਇੰਡੀਆ ਚੋਂ ਆਏ ਆ ਤੁਸੀਂ ਜਾਂ ਇੱਥੋਂ ਦੇ ਬ- ਰਸ- ਅੱਛਾ ਜੀ, ਮਾਸ਼ਾ ਅੱਛਾ ਜੀ।
ਅਸੀਂ ਅੰਮ੍ਰਿਤਸਰੀਏ ਜੱਟ ਆ। ਪੰਜ ਵੜ ਪਿੱਛੇ ਸਾਡਾ ਪਿੰਡ ਸੀ। ਤੇ ਇੱਥੇ ਅਸੀਂ ਚੱਕ ਅਠਤਾਲੀ ਭੰਮੀਪੁਰ ਚ ਰਹਿੰਦੇ ਹਾਂ।
ਅੱਛਾ ਜੀ।
ਤੇ ਢਿੱਲੋਂ ਜੱਟ ਆ।
ਮਾਸ਼ਾਅੱਲਾ ਜੀ। ਕੋਈ ਸਰਕਾਰੀ ਨੌਕਰੀ ਵੀ ਕੀਤੀ ਤੁਸੀਂ?
ਹਾਂ, ਪੁਲਿਸ ਦੀ ਨੌਕਰੀ ਕੀਤੀ ਹੈ ਚੌਵੀ ਚੌਂਤੀ ਸਾਲ।
ਚੌਂਤੀ ਸਾਲ।
ਹਾਂਜੀ।
ਨਹੀਂ, ਉਹ ਮੈਂ ਨਾ ਉਹ ਪਤਾ ਕੀ, ਥੋੜਾ ਜਿਹਾ ਬੰਦੇ ਨੂੰ ਪਤਾ ਲੱਗ- ਅੰਦਾਜ਼ਾ ਹੋ ਜਾਂਦਾ।
ਜਿਵੇਂ ਉਸ ਹਿਸਾਬ ਨਾਲ। ਹਾਂਜੀ।
ਉਹਦੇ ਵਿੱਚ ਰਹਿ ਕੇ ਸ਼ਾਇਰੀ ਬੜੀ ਵੱਡੀ ਗੱਲ ਹੈ।
ਨਹੀਂ, ਉਹ ਨਾ ਮੈਂ ਦੇਖਣਾ ਕਿ ਇੱਕ ਮਾਸ਼ਾਅੱਲਾ ਇੱਕ ਆਪਣੇ ਆਪ ਨੂੰ ਇਹਨਾਂ ਨੇ ਰੱਖਿਆ, ਮੇਨਟੇਨ ਰੱਖਿਆ ਹੈ, ਉਹ, ਅਹ, ਵਾਸਕੇਟ ਪਾ ਕੇ ਤੇ ਉਦਾਂ
ਵਾਸਕਟ।
ਵਾਸਕੇਟ।
ਵਾਸਕਟ ਦੂਜੀ ਹੁੰਦੀ ਹੈ।
ਨਹੀਂ ਨਹੀਂ, ਵਾਸਕੇਟ ਤੇ ਮੈਂ ਕਿਹਾ ਵੀ ਇਹ ਜ਼ਰੂਰ ਇਹ ਕਿਤੇ ਸਰਕਾਰੀ ਦਫ਼ਤਰ ਦੇ ਵਿੱਚ ਰਹੇ ਆ, ਤੇ ਉਹੀ ਗੱਲ ਹੋਈ।
ਤੋਂ ਅੰਦਾਜ਼ਾ ਕਿੱਦਾਂ ਲਾਇਆ ਵੀ ਸਰਕਾਰੀ ਜਿਹੜੇ ਹੋਣੇ?
ਯਾਰ, ਆਪਾਂ ਦੋਵਾਂ ਨੇ ਨਹੀਂ ਪਾਈ ਹੋਈ ਹੈਂ ਕਿ ਨਹੀਂ, ਇਹ ਗੱਲ ਹੁੰਦੀ। ਤੇ ਖਾਕੀ ਸਾਹਿਬ, ਤੁਸੀਂ ਕੁਝ ਹੁਣ ਸੁਣਾਓਗੇ ਜਾਂ ਮੈਂ ਬੰਦ ਕਰਾਂ?
ਜਿਵੇਂ ਤੁਸੀਂ ਕਹੋ।
ਸੁਣਾ ਦਿਓ ਕੁਝ।
ਹਾਰ ਆਉਂਦੀ ਆ ਜਦੋਂ ਮੁਕੱਦਰਾਂ ਨੂੰ।
ਹਾਰ ਆਉਂਦੀ ਹੈ ਜਦੋਂ ਮੁਕੱਦਰਾਂ ਨੂੰ।
ਫਸਲ ਬੀਜੀਏ ਤੇ ਇੱਟ ਸਿੱਟ ਹੋਵੇ।
ਹਾਏ।
ਵਿਛੜਨ ਸਾਕ ਤੇ ਕਰਨ ਮਜ਼ਾਕ ਐਸੇ, ਨਾ ਰੋਇਆ ਜਾਵੇ ਨਾ ਪਿੱਟ ਹੋਵੇ।
ਹਾਂ। ਓਏ ਹੋਏ ਹੋਏ।
ਵਿੱਥ ਚੱਪੇ ਦੀ ਸੱਚ ਤੇ ਝੂਠ ਅੰਦਰ, ਜਿੱਥੇ ਉੱਥੇ ਹੀ ਲੱਗਦੀ ਜਿੱਥੋਂ ਦੀ ਇੱਟ ਹੋਵੇ।
ਹੂੰ। ਹਾਂ।
ਖਾਕੀ ਨਿੱਕਾ ਚੱਟੀ ਨਹੀਂ ਲੈ ਸਕਦਾ ਜੇ ਵੱਡਾ ਨਾਲ ਨਾ ਫਿੱਟ ਹੋਵੇ।
ਹਾਂ। ਹਾਂ, ਵਾਹ ਵਾਹ। ਦੇਖੋ ਜੀ, ਸਾਡੇ ਸਾਡਾ ਦੁੱਖ ਸੁੱਖ ਲਿਖਿਆ ਹੋਇਆ ਇਹਨਾਂ ਨੇ, ਬਹੁਤ ਸੋਹਣਾ ਕਲਾਮ ਜੀ, ਬੜਾ ਚੰਗਾ ਲੱਗਿਆ। ਅੱਲਾਹ ਤਾਲਾ ਜੀ ਤੁਹਾਨੂੰ ਸਿਹਤ ਤੰਦਰੁਸਤੀ ਦੇਵੇ ਜੀ। ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ।
ਮਿਲਦੇ ਆ ਤੁਹਾਨੂੰ ਅਗਲੇ ਵੀਡੀਓ ਤੇ, ਰੱਬ ਰਾਖਾ।
ਚਲੋ ਜੀ, ਠੀਕ ਹੈ ਜੀ, ਬੜੀ ਮਿਹਰਬਾਨੀ, ਬੜਾ ਚੰਗਾ ਲੱਗਾ, ਬੜੀ ਯਾਦਗਾਰ ਮੁਲਾਕਾਤ ਹੋ ਗਈ।
ਹਾਂ, ਮਾਸ਼ਾਅੱਲਾ ਜੀ, ਸੁੱਖੀ ਕਰਕੇ ਹੋਈ ਉਦੋਂ।
ਤੁਸੀਂ ਤਾਂ ਸਾਡੇ ਨਾਲ ਹੀ।
ਮਿਲਣਾ ਮਿਲਣਾ।
ਬਾਕੀ ਤਾਂ ਕੋਈ।